ਹਰਿਆਣਾ ਦੀਆਂ ਸਿੱਖ ਸੰਗਤਾਂ ਨੂੰ ਇਸ ਗੱਲ ਦੀ ਲੱਖ ਲੱਖ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਕੱਲ ਆਪਣੇ ਹੱਕ ਦਾ ਇਸਤੇਮਾਲ ਕੀਤਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਮ ਚੋਣਾਂ ਜਿਹੜੀਆਂ 19 ਜਨਵਰੀ 2025 ਨੂੰ ਹੋਈਆਂ ਨੇ ਜਿਸ ਹਰਿਆਣਾ ਕਮੇਟੀ ਨੂੰ ਬਣਾਉਣ ਲਈ ਹਰਿਆਣੇ ਦੇ ਸਿੱਖਾਂ ਨੇ ਭੋਖੜ ਧਾਲਾਂ ਧਰਨੇ ਮੁਜ਼ਾਹਰੇ ਜ਼ਿਲਾ ਮੁਕਦਮਿਆਂ ਦਾ ਸਾਹਮਣਾ ਕੀਤਾ ਔਰ ਫਿਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ 2014 ਵਿੱਚ ਹੋਂਦ ਵਿੱਚ ਆਈ ਸੀਗੀ ਜੋ ਆਪਣੇ ਗੁਰੂ ਘਰਾਂ ਦਾ ਪ੍ਰਬੰਧ ਆਪਣੇ ਗੁਰੂ ਘਰਾਂ ਦੀ ਹਰਿਆਣਾ ਵਿੱਚਲੇ ਸੇਵਾ ਸੰਭਾਲ ਦਾ ਹੱਕ ਪ੍ਰਾਪਤ ਕਰਨ ਦੀ ਲੜਾਈ ਲੜੀ ਸੀ ਉਹ ਹਰਿਆਣਾ ਦੀਆਂ ਸੰਗਤਾਂ ਨੂੰ ਕੱਲ ਆਪਣਾ ਹੱਕ ਜਿਹੜਾ ਵੋਟ ਪਾਉਣ ਦਾ ਉਹ ਇਸਤੇਮਾਲ ਕਰਨ ਦਾ ਪ੍ਰਾਪਤ ਹੋਇਆ ਇਸ ਲਈ ਤੁਸੀਂ ਵਧਾਈ ਦੇ ਪਾਤਰ ਹੋ ਤੁਸੀਂ ਆਪਣੇ 40 ਨਮਾਇंदे ਜੁਣੇ ਆ ਜਿਨ੍ਹਾਂ ਨੇ ਅਗਲੇ 5 ਸਾਲ ਗੁਰੂ ਘਰਾਂ ਦਾ ਪ੍ਰਬੰਧ ਕਰਨਾ ਸਭ ਤੋਂ ਪਹਿਲਾਂ ਤਾਂ ਇਹ ਸੰਗਤਾਂ ਵਧਾਈ ਦੀਆਂ ਪਾਤਰ ਨੇ ਫਿਰ ਮੈਂ ਜਿੱਤੇ ਹੋਏ ਉਮੀਦਵਾਰਾਂ ਨੂੰ ਜਿਹੜੇ 40 ਮੈਂਬਰ ਜਿੱਤੇ ਆ 40 ਵਾਰਡਾਂ 40 ਹਲਕਿਆਂ ਤੋਂ ਪੂਰੇ ਹਰਿਆਣਾ ਦੇ ਵਿੱਚ ਉਹਨਾਂ ਨੂੰ ਵੀ ਲੱਖ ਲੱਖ ਵਧਾਈ ਦੇਣਾ ਕਿ ਜਿਨ੍ਹਾਂ ਦੇ ਹੱਕ ਵਿੱਚ ਫਤਵਾ ਦਿੱਤਾ ਸਿੱਖ ਸੰਗਤਾਂ ਨੇ ਕਿ ਉਹਨਾਂ ਨੂੰ ਅਗਲੇ 5 ਸਾਲਾਂ ਵਾਸਤੇ ਗੁਰੂ ਘਰਾਂ ਦਾ ਪ੍ਰਬੰਧ ਸੇਵਾ ਸੰਭਾਲ ਕਰਨ ਦਾ ਹੱਕ ਪ੍ਰਾਪਤ ਹੋਇਆ ਇਸ ਲਈ ਉਹ ਵੀ ਸਾਰੇ ਵਧਾਈ ਦੇ ਪਾਤਰ 40 ਹਲਕਿਆਂ ਤੋਂ ਜਿਹੜੇ 40 ਉਮੀਦਵਾਰ ਜਿੱਤੇ ਆ ਇਸ ਲਈ ਉਹਨਾਂ ਜਿੱਤੇ ਹੋਏ ਉਮੀਦਵਾਰਾਂ ਨੂੰ ਵੀ ਮੇਰੀਆਂ ਸ਼ੋਭੇ ਸ਼ਾਮਾ ਨੇ ਵਧਾਈਆਂ ਨੇ ਕਿ ਉਹ ਗੁਰੂ ਘਰਾਂ ਦੀ ਸੇਵਾ ਸੰਭਾਲ ਦਾ ਕੰਮ ਸੁਚੱਜਾ ਕਰਨ ਮੈਂ ਹਰਿਆਣਾ ਸਰਕਾਰ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਜੋ ਮੌਜੂਦਾ ਮਾਣਯੋਗ ਸ਼੍ਰੀ ਨੈב ਸਿੰਘ ਸੈਣੀ ਦੀ ਸਰਕਾਰ ਆ ਜਿਨ੍ਹਾਂ ਨੇ ਸਾਨੂੰ ਇਹ ਹੱਕ ਦਿੱਤਾ ਆ ਚੋਣਾਂ ਦਾ ਪੰਜਾਬ ਦੇ ਵਿੱਚ 14 ਸਾਲ ਹੋ ਗਏ ਆ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਹੀਂ ਹੋਈਆਂ ਪਰ ਜੋ ਹਰਿਆਣਾ ਸਰਕਾਰ ਨੇ ਵਿਧਾਨ ਸਭਾ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਜੇ ਸਾਡੀ ਸਰਕਾਰ ਆਉਂਦੀ ਹੈ ਤੇ ਅਸੀਂ ਸਿੱਖਾਂ ਦਾ ਇਹ ਹੱਕ ਜਿਹੜਾ ਸਿੱਖਾਂ ਨੂੰ ਦੇਾਂਗੇ ਕਿ ਉਹ ਆਪਣੇ ਨੁਮਾਇੰਦੇ ਖੁਦ ਚੁਣ ਸਕਣ ਤਾਂ ਉਹਨਾਂ ਨੇ ਸਿੱਖਾਂ ਦੀ ਅਪੀਲ ਨੂੰ ਮੰਨਦੇ ਹੋਏ ਇਹ ਜਿਹੜੀਆਂ ਚੋਣਾ ਕਰਾਈਆਂ ਇਸ ਕਰਕੇ ਹਰਿਆਣਾ ਸਰਕਾਰ ਦਾ ਵੀ ਅਸੀਂ ਧੰਨਵਾਦ ਕਰਦੇ ਕਿ ਉਹਨਾਂ ਨੇ ਹਰਿਆਣੇ ਦੇ ਸਿੱਖਾਂ ਨੂੰ ਉਹਨਾਂ ਦਾ ਹੱਕ ਦਿੱਤਾ ਜੋ ਉਹਨਾਂ ਦਾ ਹੱਕ ਬਣਦਾ ਸੀ ਕਿ ਉਹ ਆਪਣੇ 40 ਨਮਾਇंदे ਜਿਤਾ ਕੇ ਗੁਰੂ ਘਰਾਂ ਦੇ 40 ਨਮਾ ਦੇ ਜਿਤਾ ਚੁਣ ਕੇ ਉਹ ਗੁਰੂ ਘਰਾਂ ਦੀ ਸੇਵਾ ਸੰਭਾਲ ਪ੍ਰਬੰਧ ਦੇ ਵਿੱਚ ਜਿਹੜਾ ਉਹ ਭੇਜਣ ਸੋ ਇਸ ਕਰਕੇ ਹਰਿਆਣਾ ਸਰਕਾਰ ਵੀ ਵਧਾਈ ਦੀ ਪਾਤਰ ਆ ਧੰਨਵਾਦ ਆ ਉਹਨਾਂ ਦਾ ਅਸੀਂ ਸ਼ਲਾਘਾ ਕਰਦੇ ਕਿ ਉਹਨਾਂ ਨੇ ਸਿੱਖਾਂ ਦੀ ਪੀਲ ਨੂੰ ਮੰਨਦੇ ਸਿੱਖਾਂ ਦਾ ਹੱਕ ਦਿੱਤਾ ਹੁਣ ਇਸ ਤੋਂ ਅਗਲੀ ਬੇਨਤੀ ਮੈਂ ਖੋਰ ਕਰਨੀ ਚਾਹੁੰਨਾ ਹਰਿਆਣਾ ਦੀਆਂ ਸੰਗਤਾਂ ਨੂੰ ਇਸ ਗੱਲ ਦੀ ਮੈਂ ਲੱਖ ਲੱਖ ਵਧਾਈ ਦੇਣੀ ਚਾਹੁੰਨਾ ਕਿ ਜੋ ਸਾਡੀ ਅਪੀਲ ਨੂੰ ਪ੍ਰਵਾਨ ਕਰਦੇ ਹੋਏ ਜੋ ਸਾਡਾ ਨਾਰਾ ਸੀ ਕਿ ਬਾਦਲ ਭਜਾਓ ਹਰਿਆਣਾ ਕਮੇਟੀ ਬਚਾਓ ਬਾਦਲਾਂ ਦੀਆਂ ਧਾੜਾਂ ਚੜ੍ਹ ਕੇ ਆਈਆਂ ਹਰਿਆਣਾ ਕਮੇਟੀ ਦੇ ਕਬਜ਼ਾ ਕਰਨ ਲਈ ਹਰ ਜਾਇਜ਼ ਨਾਜਾਇਜ਼ ਤਰੀਕੇ ਉਹਨਾਂ ਨੇ ਵਰਤੇ ਆਪੋ ਆਪਣੇ ਹਲਕਿਆਂ ਦੇ ਵਿੱਚ ਉਹਨਾਂ ਨੇ ਪਰ ਫਿਰ ਵੀ ਹਰਿਆਣਾ ਦੀਆਂ ਸਿੱਖਾਂ ਸਿੱਖ ਸੰਗਤਾਂ ਨੇ ਉਹਨਾਂ ਨੂੰ ਪੰਜ ਸੀਟਾਂ ਤੱਕ ਅੰਦਰ ਅਦ ਕਰ ਦਿੱਤਾ ਆਵੇਂ ਕਿ ਉਹਨਾਂ ਨੇ ਕੱਲ ਦਾਵਾ ਕੀਤਾ ਅਕਾਲੀ ਦਲ ਦੇ ਬੁਲਾਰੇ ਨੇ ਕਿ ਅਸੀਂ ਜੀ 18 ਸੀਟਾਂ ਤੇ ਸਾਡੇ ਜਿਹੜੇ ਉਮੀਦਵਾਰ ਉਹ ਜਿੱਤੇ ਆ ਜਦੋਂ ਕਿ ਆ ਸਰਕਾਰੀ ਰਿਪੋਰਟ ਆ ਇਹਦੇ ਵਿੱਚ ਕੋਈ 18 ਉਮੀਦਵਾਰ ਨਹੀਂ ਜਿੱਤੇ ਇਹਦੇ ਵਿੱਚ ਬਕਾਇਦਾ ਜਿਹੜਾ ਹੈ ਸਰਕਾਰ ਨੇ ਰਿਪੋਰਟ ਜਿਹੜੀ ਦਿੱਤੀ ਆ ਕਿ ਇੱਕ ਜੋ ਅਕਾਲ ਹਰਿਆਣਾ ਸਿੱਖ ਪੰਥਕ ਦਲ ਬਾਦਲ ਅਕਾਲੀ ਦਲ ਨੇ ਬਣਾਇਆ ਸੀ ਉਹਨਾਂ ਨੂੰ ਕੇਵਲ 5 ਸੀਟਾਂ ਦਾ ਜਿਹੜਾ ਹੈ ਇਹਦੇ ਵਿੱਚ ਜੇਕਰ ਆ 5 ਸੀਟਾਂ ਦਾ 5 ਸੀਟਾਂ ਦੇ ਉੱਤੇ ਉਹ ਜਿੱਤੇ ਨੇ ਦਨ ਸੀਟਾਂ ਤੇ ਦیدار ਸਿੰਘ ਨਲਵੀ ਜਿੱਤੇ ਨੇ 10 ਸੀਟਾਂ ਤੇ ਜਗਦੀਸ਼ ਸਿੰਘ ਢਿੰਡਾ ਜਿੱਤੇ ਨੇ 22 ਇੰਡੀਪੈਂਡੈਂਟ ਜਿੱਤੇ ਨੇ ਆਜ਼ਾਦ ਜਿਨ੍ਹਾਂ ਵਿੱਚ ਸਾਡੇ ਉਮੀਦਵਾਰ ਵੀ ਆ ਕਿਉਂਕਿ ਸਾਡੀ ਪਾਰਟੀ ਜਿਹੜੀ ਆ ਮੌਕੇ ਤੇ ਬਣੀ ਔਰ ਉਹ ਰਜਿਸਟਰ ਨਹੀਂ ਕੀਤੀ ਚੋਣ ਕਮਿਸ਼ਨ ਨੇ ਅਕਾਲੀ ਸ਼ਬਦ ਕਰਕੇ ਤਾਂ ਉਹ ਰਜਿਸਟਰ ਨਾ ਹੋਣ ਕਰਕੇ ਸਾਨੂੰ ਇੱਕ ਚੋਣ ਨਿਸ਼ਾਨ ਨਹੀਂ ਮਿਲ ਸਕਿਆ ਤੋ ਜਿਸ ਕਰਕੇ ਸਾਡੇ ਉਮੀਦਵਾਰ ਵੀ ਆਜ਼ਾਦ ਉਮੀਦਵਾਰਾਂ ਵਿੱਚ ਆਉਂਦੇ ਆ ਪਰ ਜਿਨ੍ਹਾਂ ਨੂੰ ਅਸੀਂ ਟਿਕਟ ਜਿਨ੍ਹਾਂ ਦਾ ਬਕਾਇਦਾ ਕੈਲੰਡਰ ਵੀ ਛਪਿਆ ਉਹਨਾਂ ਵਿੱਚੋਂ 6 ਉਮੀਦਵਾਰ ਜਿਹੜੇ ਆ ਉਹ ਸਾਡੇ ਜਿੱਤੇ ਆ ਔਰ ਨਾਲ ਜਿਹੜੇ ਆਜ਼ਾਦ ਉਮੀਦਵਾਰਾਂ ਦਾ ਅਸੀਂ ਸਮਰਥਨ ਕੀਤਾ ਜਿਨ੍ਹਾਂ ਦੀਆਂ ਬਕਾਇਦਾ ਵੀਡੀਓ ਵਾਇਰਲ ਹੋਈਆਂ ਨੇ ਸਾਡੇ ਸਟੇਟਮੈਂਟਾਂ ਵਾਇਰਲ ਹੋਈਆਂ ਨੇ ਉਹ ਵੀ 5-6 ਦੇ ਕਰੀਬ ਜਿਹੜੇ ਆ ਉਹ ਜਿੱਤੇ ਆ ਸੋ 10-12 ਦੇ ਕਰੀਬ ਜਿਹੜੇ ਸਾਡੇ ਉਮੀਦਵਾਰ ਆਜ਼ਾਦ ਤੌਰ ਤੇ ਜਿੱਤੇ ਆ ਮੈਂ ਉਹਨਾਂ ਸੰਗਤਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਬਾਦਲ ਕਮੇਟੀ ਦੇ ਕਬਜ਼ਾ ਕਰਨਾ ਚਾਹੁੰਦੇ ਸੀ ਪਰ ਉਹਨਾਂ ਨੂੰ 5 ਸੀਟਾਂ ਤੱਕ ਸੀਮਿਤ ਕਰ ਦਿੱਤਾ ਹਰਿਆਣਾ ਦੀਆਂ ਸਿੱਖ ਸੰਗਤਾਂ ਇਸ ਗੱਲ ਕਰਕੇ ਵੀ ਵਧਾਈ ਦੀਆਂ ਬਾਤਾਂ ਲੈਂ ਕਿ ਉਹਨਾਂ ਹਰਿਆਣੇ ਦੀਆਂ ਸਿੱਖ ਸੰਸਥਾਵਾਂ ਨੂੰ ਜਿਤਾਇਆ ਜਿੱਤੇ ਹੋਏ ਉਮੀਦਵਾਰਾਂ ਨੂੰ ਮੈਂ ਅਪੀਲ ਵੀ ਕਰਨੀ ਚਾਹੁੰਦਾ ਕਿ ਬੜੀ ਜੋੜ ਤੋੜ ਦੀ ਰਾਜਨੀਤੀ ਬਾਦਲਾਂ ਵੱਲੋਂ ਚੱਲ ਰਹੀ ਤੁਸੀਂ ਸੁਚੇਤ ਰਹਿਣਾ ਹਰਿਆਣੇ ਦੀਆਂ ਸਿੱਖ ਸੰਗਤਾਂ ਨੇ ਆਪਣਾ ਪ੍ਰਬੰਧ ਕਰਨਾ ਚੰਗੇ ਨਮਾਇਦੇ ਚੰਗੇ ਐਗਜ਼ੈਕਟਿਵ ਅਹੁਦੇਦਾਰ ਜਰਨਲ ਹਾਊਸ ਦੇ ਵੱਲੋਂ ਚੁਣ ਕੇ ਤੁਸੀਂ ਗੁਰੂ ਘਰਾਂ ਦਾ ਪ੍ਰਬੰਧ ਕਰਨਾ ਸਾਡੀਆਂ ਸ਼ੋਭੇ ਸ਼ਾਮਾਂ ਤੁਹਾਡੇ ਨਾਲ ਆ ਮੈਂ ਬੇਨਤੀ ਕਰਨੀ ਚਾਹੁੰਨਾ ਹਰਿਆਣੇ ਦੀਆਂ ਸਿੱਖ ਸੰਗਤਾਂ ਨੂੰ ਜੋ ਤੁਸੀਂ ਇਹ ਫਤਵਾ ਦਿੱਤਾ ਪੂਰੇ ਹਰਿਆਣੇ ਦੇ ਵਿੱਚ ਜੋ ਸਾਡੇ ਲਈ ਤੁਸੀਂ ਤਨਦੇਹੀ ਨਾਲ ਜ਼ੋਰ ਲਾਇਆ ਸਾਡੇ ਬਹਾਦਰ ਵਰਕਰਾਂ ਨੇ ਸਾਡੇ ਸਾਰੀਆਂ ਸੀਟਾਂ ਦੇ ਉੱਤੇ ਮੈਂ ਉਹਨਾਂ ਦਾ ਧੰਨਵਾਦ 35 ਨੰਬਰ ਵਾਰਡ ਕਾਲਾਂ ਵਾਲੀ ਬੜੀ ਦਿਨ ਰਾਤ ਇੱਕ ਕਰਕੇ ਨੌਜਵਾਨਾਂ ਨੇ ਬਜ਼ੁਰਗਾਂ ਮਾਈਆਂ ਭਾਈਆਂ ਨੇ ਜੋਰ ਲਾਇਆ ਉਹਨਾਂ ਬਹਾਦਰ ਵਰਕਰਾਂ ਦਾ ਵੀ ਮੈਂ ਧੰਨਵਾਦ ਕਰਦਾ ਜਿੱਤਾਂ ਹਾਰਾ ਬਣੀਆਂ ਹੋਈਆਂ ਨੇ ਇਹ ਸਦੀਵੀ ਨਹੀਂ ਹੁੰਦੀਆਂ ਹਰ ਰਾਤ ਤੋਂ ਬਾਅਦ ਸਵੇਰ ਆਉਂਦੀ ਆ ਦਿਨ ਚੜਦਾ ਵਾ ਸੋ ਇਸ ਕਰਕੇ ਕਦੇ ਹੌਸਲਾ ਪਸਤ ਨਹੀਂ ਕਰਨਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਤੁਹਾਡਾ ਬਹੁਤ ਧੰਨਵਾਦ ਆ ਕਿ ਤੁਸੀਂ ਪੂਰੇ ਹਰਿਆਣੇ 'ਚ ਸਾਡੇ ਉਮੀਦਵਾਰਾਂ ਦੇ ਹੱਕ 'ਚ ਬਹੁਤ ਜੋਰ ਲਾਇਆ 35 ਨੰਬਰ ਵਾਰਡ ਦੇ ਵੀ ਕਾਲਾਂਵਾਲੀ ਤੇ ਵੀ ਬਹੁਤ ਭਾਰੀ ਜੋਰ ਲਾਇਆ ਸਾਡੀਆਂ ਵੋਟਾਂ ਨਾਂ ਬਣਨ ਕਰਕੇ ਸਾਨੂੰ ਜਿਹੜਾ ਸੀਗਾ ਇਸ ਤਰ੍ਹਾਂ ਦਾ ਫੈਸਲਾ ਜਿਹੜਾ ਉਹ ਦੇਖਣਾ ਪਿਆ ਜੇਕਰ ਜੋ ਸਾਡੇ ਫਾਰਮ ਜਮਾ ਕਰਵਾਏਗੇ ਉਹ ਵੋਟਾਂ ਬਣ ਜਾਂਦੀਆਂ ਤੇ ਰਿਜ਼ਲਟ ਕੁਝ ਹੋਰ ਹੋਣਾ ਸੀ ਪਰ ਹੁਣ ਮੈਂ ਬੇਨਤੀ ਕਰਨੀ ਚਾਹੁੰਦਾ ਉਹ ਸਮਾਂ ਲੰਘ ਚੁੱਕਾ ਵਾ ਜੋ ਫੈਸਲਾ ਆਇਆ ਆਪਾਂ ਉਹਨੂੰ ਖੜੇ ਮੱਥੇ ਕਬੂਲ ਕਰਦੇ ਹੋਏ ਆਪਾਂ ਸਾਰਿਆਂ ਅਗਾਹ ਵਾਸਤੇ ਚੜ੍ਹਦੀ ਕਲਾ ਲਈ ਸੇਵਾ 'ਚ ਆਪਾਂ ਇਸੇ ਤਰ੍ਹਾਂ ਸਮਰਥ ਸੁਬਰਬਤ ਰਹਿਣਾ ਹੀ ਨਹੀਂ 5 ਸਾਲਾਂ ਬਾਅਦ ਆਪਾਂ 5 ਸਾਲ ਵੀ ਸੇਵਾ ਕਰਨੀ ਹੈ ਲਗਾਤਾਰੇ ਸੇਵਾ ਕਰਨੀ ਆ ਤੁਸੀਂ ਬਹੁਤ ਸਾਥ ਦਿੱਤਾ ਤੁਹਾਨੂੰ ਲੱਖ ਲੱਖ ਵਧਾਈ ਆ ਹਰਿਆਣੇ ਦੇ ਜਿੱਤੇ ਹੋਏ ਸਾਰੇ ਉਮੀਦਵਾਰਾਂ ਨੂੰ ਵਧਾਈ ਆ ਹਰਿਆਣਾ ਸਰਕਾਰ ਨੇ ਹੱਕ ਦਿੱਤਾ ਉਹਨਾਂ ਨੂੰ ਵਧਾਈ ਆ ਹਰਿਆਣਾ ਸਿੱਖ ਸੰਗਤਾਂ ਨੇ ਆਪਣਾ ਹੱਕ ਪ੍ਰਾਪਤ ਕੀਤਾ ਉਹਨਾਂ ਨੂੰ ਵੀ ਵਧਾਈ ਆ ਔਰ ਮੇਰੀ ਇਹ ਬੇਨਤੀ ਕਬੂਲ ਕਰਿਓ ਕਿ ਸਾਰੇ ਚੜ੍ਹਦੀ ਕਲਾ ਦੇ ਨਾਲ ਆਪਸੀ ਭਾਈਚਾਰਾ ਪਿਆਰ ਤੇ ਇਤفاق ਬਣਾ ਕੇ ਮੈਂ ਚੋਣ ਦੌਰਾਨ ਵੀ ਕਿਹਾ ਸੀ 19 ਨੂੰ ਚੋਣਾ ਲੰਘ ਜਾਣੀਆਂ ਨੇ ਭਾਈਚਾਰਾ ਵੱਡਾ ਭਾਈਚਾਰਾ ਬਣਾ ਕੇ ਰੱਖਣਾ ਇੱਕ ਦੂਜੇ ਦੂਜੇ ਨਾਲ ਪਿਆਰ ਸਤਿਕਾਰ ਬਣਾ ਕੇ ਸਾਰਿਆਂ ਨੇ ਇਹ ਜਿਹੜਾ ਕੰਮ ਆ ਉਹ ਕਰਨਾ ਹੈ ਆਗਾਮੀ ਆਪਣੀਆਂ ਸੇਵਾਵਾਂ ਨੂੰ ਜਾਰੀ ਰੱਖਣਾ ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਸਰਕਾਰੀ ਰਿਪੋਰਟ ਆ ਮੇਰੇ ਸਾਹਮਣੇ ਆ ਕਿਸੇ ਦੇ ਮਾਰੇ ਸਕਾਰ ਦੇ ਉੱਤੇ ਕਬਜ਼ਾ ਕਰਨ ਦੀ ਨੀਅਤ ਜਿਹੜੀ ਉਹ ਨਹੀਂ ਰੱਖਣੀ ਚਾਹੀਦੀ ਜਿਵੇਂ ਕਾਲੀਦਾਸ ਬਾਦਲ ਨੇ ਆਜ਼ਾਦ ਉਮੀਦਵਾਰਾਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਹੈ ਕਿ ਸਾਡੇ ਇਹਨੇ ਉਮੀਦਵਾਰ ਜਿੱਤ ਗਏ ਜਦੋਂ ਕਿ ਉਹਨਾਂ ਦੇ ਸਿੰਬਲ ਤੇ ਕੇਵਲ 5 ਉਮੀਦਵਾਰ ਦਿੱਤੇ ਆ ਔਰ ਇਹ ਸਰਕਾਰੀ ਰਿਪੋਰਟ ਜਿਹੜੀ ਜਾਰੀ ਕੀਤੀ ਗਈ ਚੋਣ ਕਮਿਸ਼ਨਰ ਦੇ ਵੱਲੋਂ ਉਹ ਤੁਹਾਡੇ ਸਾਹਮਣੇ ਆ